ਜੀ, ਇੱਕ ਹੋਰ ਵੱਖਰੀ ਸਟੇਟ ਬਣ ਸਕਦੀ ਆ ਇੰਡੀਆ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ। ਇਸ ਨੂੰ ਲੈ ਕੇ ਜਿਹੜੇ ਇਹ ਕੇਂਦਰੀ ਮੰਤਰੀ ਹੈਗੇ ਆ, ਉਹਨਾਂ ਨਾਲ ਇਹ ਜਿਹੜੇ ਡਿਮਾਂਡ ਕਰਦੇ ਹੈਗੇ ਆ gorkhaland, gorkhaland ਦੀ ਡਿਮਾਂਡ ਕਰਦੇ ਜਿਹੜੇ ਲੋਕ, ਉਹਨਾਂ ਦੀ ਮੀਟਿੰਗ ਵਗੈਰਾ ਸਾਰੀ ਹੋ ਚੁੱਕੀ ਆ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਖਰੀ ਸਟੇਟ ਇੰਡੀਆ ਦੇ ਵਿੱਚ ਬਣ ਵੀ ਜਾਵੇ, ਜਿਹਦਾ ਨਾਂ ਹੋਊਗਾ gorkhaland। ਤੁਸੀਂ ਸੁਣਿਆ ਹੋਣਾ ਇਹ ਦਾਰਜਲਿੰਗ, ਸਿਲੀਗੁੜੀ ਕੋਰੀਡੋਰ ਹੈ ਨਾ, ਇਹ ਚਿਕਨ ਨੈਕ, ਇਹ ਵਾਲਾ ਏਰੀਆ ਜਿਹੜਾ ਹੈਗਾ, ਇੱਥੇ ਇਹ ਵਾਲਾ ਨਵਾਂ ਸਟੇਟ ਹੋ ਸਕਦਾ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਇਹ ਬਣ ਜਾਵੇ। ਇਹ ਜਿਹੜੀ ਸਟੇਟ ਹੋਊਗੀ, ਉਹਦਾ ਨਕਸ਼ਾ ਕੁਝ ਇਸ ਤਰ੍ਹਾਂ ਦਾ ਹੋਊਗਾ ਜਿਹੜਾ ਤੁਹਾਨੂੰ ਇਸ ਵੇਲੇ ਸਾਹਮਣੇ ਆ ਰਿਹਾ। ਇਹ gorkhaland ਆ ਨਾ ਜੀ, ਪੱਛਮੀ ਬੰਗਾਲ ਦੇ ਵਿੱਚੋਂ ਇਹ ਨਿਕਲ ਕੇ ਬਣੂਗਾ। ਇਹਦੇ ਵਿੱਚ ਹੀ ਆ ਜਾਊਗਾ, ਆਹ ਸਿਲੀਗੁੜੀ ਵੀ ਆ ਜਾਊਗਾ, ਦਾਰਜਲਿੰਗ ਵੀ ਆ ਜਾਊਗਾ, ਇਹ ਕਾਲਚੀਨੀ ਤੱਕ ਹੋਊਗਾ ਜਾਣੀ ਕਿ ਨਾ। ਇਹ ਜਿਹੜਾ ਇਹ ਕੋਰੀਡੋਰ ਹੈਗਾ, ਜਿਹਨੂੰ ਚਿਕਨ ਨੈਕ ਕੋਰੀਡੋਰ ਕਿਹਾ ਜਾਂਦਾ ਇੰਡੀਆ ਦੇ ਵਿੱਚ ਨਾ, ਜਿਹੜਾ ਕਿ ਇਹ 22 ਕਿਲੋਮੀਟਰ ਚੌੜਾ ਏਰੀਆ ਹੈਗਾ ਹੈ ਨਾ, ਇਹ ਜਿੱਦਾਂ ਮੁਰਗੇ ਦੀ ਧੌਣ ਕਹਿ ਦਈਏ, ਜਿਹਦੇ ਬਾਰੇ ਪਿੱਛੇ ਜਿਹੇ ਇਹ ਬੰਗਲਾਦੇਸ਼ ਦਾ ਜਿਹੜਾ ਹੈਗਾ ਆ ਮੁਹੰਮਦ ਯੂਨਸ, ਉਹਨੇ ਚਾਈਨਾ ਦੇ ਵਿੱਚ ਜਾ ਕੇ ਇਹ ਇੱਕ ਬਿਆਨ ਵੀ ਦਿੱਤਾ ਸੀਗਾ ਕਿ ਇੰਡੀਆ ਦੀਆਂ ਜਿਹੜੀਆਂ ਇਹ ਸੱਤ ਸਟੇਟਾਂ, ਉਹਨੂੰ ਜੋੜਨ ਲਈ ਆਹ ਇੱਕ ਇਹ 22 ਕਿਲੋਮੀਟਰ ਦਾ ਏਰੀਆ ਹੈਗਾ ਚਿਕਨ ਨੈਕ, ਤੇ ਚਾਈਨਾ ਵਾਲੇ ਇੱਧਰ ਨੂੰ ਧਿਆਨ ਦੇਣ। ਉਹਦਾ ਮਤਲਬ ਇਹ ਸੀਗਾ ਜੀ ਇਹਦੇ ਨਾਲ ਕਨੈਕਸ਼ਨ ਤੋੜ ਦਿੱਤਾ ਜਾਵੇ ਇੰਡੀਆ ਦਾ, ਤਾਂ ਜਿਹੜੇ ਇਹ ਸੱਤ ਰਾਜ ਹੈਗੇ ਆ, ਜਿਹੜੇ ਅਰੁਣਾਚਲ, ਮੇਘਾਲਿਆ, ਮਨੀਪੁਰ ਹੈ ਨਾ, ਐਦਾਂ ਦੇ ਰਾਜਾਂ ਦਾ ਜਿਹੜਾ ਇੰਡੀਆ ਦੇ ਨਾਲ ਕਨੈਕਸ਼ਨ ਟੁੱਟ ਜਾਊਗਾ। ਤੁਸੀਂ ਮਤਲਬ ਕਿ ਇੱਧਰ ਨੂੰ ਧਿਆਨ ਦਿਓ। ਉਹਦਾ ਇਨਡਾਇਰੈਕਟਲੀ ਕਿਹਾ ਸੀ, ਜੇ ਤੁਸੀਂ ਮਤਲਬ ਕਿ ਕਬਜ਼ਾ ਕਰਨਾ ਚਾਹੁੰਦੇ ਆ ਅਰੁਣਾਚਲ ਪ੍ਰਦੇਸ਼ ਵਰਗੇ ਜਾਂ ਮਨੀਪੁਰ ਵਾਲਿਆਂ ਤੇ, ਤਾਂ ਆਹ ਵਾਲਾ ਏਰੀਏ ਨੂੰ ਤੁਸੀਂ ਮਤਲਬ ਕਿ ਕੱਟ ਆਊਟ ਕਰ ਦਿਓ ਤਾਂ ਤੁਹਾਡਾ ਸੌਖਾ ਹੋ ਜਾਊਗਾ। ਉਹਨੇ ਐਦਾਂ ਕਿਹਾ ਇਨਡਾਇਰੈਕਟਲੀ। ਹਾਲਾਂਕਿ ਇੰਡੀਆ ਦੇ ਬਹੁਤ ਸਾਰੇ ਲੀਡਰ ਜਾਂ ਜਿਹੜੇ ਫੌਜ ਦੇ ਮੁਖੀ ਸੀ, ਉਹਨਾਂ ਨੇ ਇਸ ਜਿਹੜਾ ਬਿਆਨ ਸੀਗਾ ਉਹਦਾ ਵਿਰੋਧ ਵੀ ਕੀਤਾ ਸੀਗਾ ਸਖਤ ਸ਼ਬਦਾਂ ਦੇ ਵਿੱਚ। ਉਹ ਗੱਲ ਕੀ, ਉਹ ਵਾਲੀ ਜਗ੍ਹਾ ਤੇ ਹੁਣ ਇਹ ਇੱਕ ਨਵਾਂ ਸਟੇਟ ਬਣਨ ਜਾ ਰਹੀ ਹੈ ਜਿਹਨੂੰ gorkhaland, ਹੋ ਸਕਦਾ ਹਾਲੇ ਫਾਈਨਲਾਈਜ਼ ਨਹੀਂ ਹੋਇਆ ਹੈਗਾ, ਪਰ ਜਿਸ ਤਰ੍ਹਾਂ ਇਹ ਕੇਂਦਰ ਦੇ ਜਿਹੜੇ ਮੰਤਰੀ ਹੈਗੇ ਮੀਟਿੰਗਾਂ ਕਰ ਰਿਹਾ, ਹੋ ਸਕਦਾ ਛੇਤੀ ਬਣ ਜਾਏ ਜਾਂ ਹੋ ਸਕਦਾ ਯੂਟੀ ਬਣ ਜਾਏ, ਯੂਨੀਅਨ ਟੈਰੀਟਰੀ, ਜਿੱਦਾਂ ਲਦਾਖ ਹੈਗਾ। gorkhaland ਨੂੰ ਲੈ ਕੇ ਪਿਛਲੇ 3 ਸਾਲ ਤੋਂ ਕੋਈ ਵੀ ਗੱਲਬਾਤ ਨਹੀਂ ਹੋ ਰਹੀ ਸੀਗੀ। 2017 ਦੇ ਵਿੱਚ gorkhaland ਦੀ ਡਿਮਾਂਡ ਨੂੰ ਲੈ ਕੇ ਦਾਰਜਲਿੰਗ ਦੇ ਵਿੱਚ ਬਹੁਤ ਸਾਰਾ ਵੱਡਾ ਅੰਦੋਲਨ ਹੋਇਆ ਸੀ, ਜਿਹਦੇ ਵਿੱਚ 11 ਲੋਕ ਮਾਰੇ ਵੀ ਗਏ ਸੀਗੇ। ਫਿਲਹਾਲ ਇਹ ਹੁਣ ਦੁਬਾਰਾ ਫੇਰ ਜਿਹੜੀ ਸੈਂਟਰ ਗਵਰਨਮੈਂਟ ਸੀਗੀ, ਇਹ ਕੇਂਦਰ ਦੀ ਸਰਕਾਰ ਸੀਗੀ, ਉਹਨਾਂ ਨੇ ਜਾਣੀ ਕਿ ਇੱਕ ਤਰ੍ਹਾਂ ਨਾਲ ਸੱਦਾ ਭੇਜਿਆ ਸੀਗਾ ਪੱਛਮੀ ਬੰਗਾਲ ਮਮਤਾ ਬੈਨਰਜੀ ਨੂੰ ਕਿ ਤੁਸੀਂ ਆ ਕੇ ਇਸ ਬਾਰੇ ਸਾਡੇ ਨਾਲ ਗੱਲ ਕਰੋ, ਹਨਾ। ਪਰ ਮਮਤਾ ਬੈਨਰਜੀ ਦੀ ਤੁਹਾਨੂੰ ਪਤਾ ਹੀ ਆ, ਬੀਜੇਪੀ ਨਾਲ ਥੋੜ੍ਹੀ ਲੱਗਦੀ ਆ, ਸੋ ਆਈ ਨਹੀਂ ਗੀ। ਸੋ ਉਹਦੀ ਜਗ੍ਹਾ ਦੇ ਉੱਤੇ ਦਾਰਜਲਿੰਗ ਦੇ ਵਿੱਚੋਂ ਹੀ ਇਹ ਹੈਗੇ ਆ, ਇਹ ਬੀਜੇਪੀ ਦੇ ਨੇਤਾ ਹੈਗੇ ਆ, ਇਹ ਰਾਜੂ ਬਿਸਤਾ। ਸੋ ਇਹਨਾਂ ਨੇ ਇੱਥੇ ਆ ਕੇ ਇਹਨਾਂ ਨਾਲ ਗੱਲਬਾਤ ਕੀਤੀ। ਇਹਨਾਂ ਨੇ gorkhaland ਨੂੰ ਲੈ ਕੇ ਵੀ ਗੱਲਬਾਤ ਕੀਤੀ ਤੇ ਜਿਹੜੇ 11 ਗੋਰਖਾ ਵਾਲਿਆਂ ਦੇ ਗਰੁੱਪ ਹੈਗੇ ਆ, ਉਹਨਾਂ ਨੂੰ ਐਸਟੀ ਦਾ ਦਰਜਾ ਦਿਵਾਉਣ ਲਈ ਵੀ ਇਹਨਾਂ ਨੇ ਪੂਰੀ ਗੱਲਬਾਤ ਕੀਤੀ ਹੈ ਨਾ। ਸੋ ਇੱਕ ਤਰ੍ਹਾਂ ਨਾਲ ਤੁਸੀਂ ਸਮਝ ਸਕਦੇ ਆ, ਮਮਤਾ ਬੈਨਰਜੀ ਪੱਛਮੀ ਬੰਗਾਲ ਦੇ ਵਿੱਚ ਆ, ਉਹਦੇ ਨਾਲ ਜਿਹੜੀ ਹੈਗੀ ਆ ਸੈਂਟਰ ਗਵਰਨਮੈਂਟ ਦੀ ਬਾਹਲੀ ਬਣਦੀ ਨਹੀਂ ਗੀ। ਬੀਜੇਪੀ ਨੇ ਉੱਥੇ ਆਪਣੀ ਸਰਕਾਰ ਬਣਾਉਣ ਦੇ ਲਈ ਪੂਰਾ ਜ਼ੋਰ ਵਗੈਰਾ ਲਾ ਕੇ ਦੇਖ ਲਿਆ, ਪਰ ਉੱਥੇ ਗੱਲ ਬਣੀ ਨਹੀਂ।
ਇਸ ਲਈ ਜਿਹੜਾ ਇਹ ਇਹਨਾਂ ਦਾ ਮੈਨੀਫੈਸਟੋ ਵੀ ਸੀਗਾ ਇਹ ਬੀਜੇਪੀ ਵਾਲਿਆਂ ਦਾ, ਉਹਦੇ ਵਿੱਚ ਵੀ ਉਹਨਾਂ ਨੇ ਇਹ ਚੀਜ਼ ਕਹੀ ਹੋਈ ਸੀਗੀ ਕਿ ਜਦੋਂ ਸਾਡੀ ਸਰਕਾਰ ਆਊਗੀ, ਅਸੀਂ ਗੋਰਖਾਲੈਂਡ ਦੀ ਇਹਨਾਂ ਦੀ ਡਿਮਾਂਡ ਤੇ ਗੱਲਬਾਤ ਕਰਾਂਗੇ। ਜਿੰਨੇ ਵੀ ਇਹਨਾਂ ਦੇ ਮੈਨੀਫੈਸਟੋ ਹੋਏ ਆ, 2014 ਦੇ ਹੋਏ ਆ ਜਾਂ ਉਸ ਤੋਂ ਬਾਅਦ ਜਿੰਨੀਆਂ ਵੀ ਵੋਟਾਂ ਪਈਆਂ, ਉਹਨਾਂ ਦੇ ਵਿੱਚ ਇਹਨਾਂ ਨੇ ਗੱਲ ਲਿਖੀ ਹੋਈ ਸੀ। ਸੋ ਇਹਨਾਂ ਨੇ ਹੁਣ ਇਹ ਜਿਹੜਾ ਬੀਜੇਪੀ ਦਾ ਰਾਜੂ ਬਿਸਤਾ ਜਿਹੜਾ ਲੀਡਰ ਹੈਗਾ, ਉਹਨੂੰ ਬੁਲਾ ਕੇ ਉਹਨਾਂ ਨਾਲ ਗੱਲਬਾਤ ਕੀਤੀ ਆ। ਅਸਲ ਦੇ ਵਿੱਚ ਪੱਛਮੀ ਬੰਗਾਲ ਦੇ ਵਿੱਚ ਤਾਂ ਇਹ ਮਮਤਾ ਬੈਨਰਜੀ ਮੈਨੂੰ ਲੱਗਦਾ ਜਦ ਤੱਕ ਹੈਗੀ ਆ, ਇਹ ਪੇਸ਼ ਜਾਣ ਨਹੀਂ ਦਿੰਦੀ। ਸੋ ਇਹ ਚਾਹੁੰਦੇ ਆ ਇੱਕ ਨਵਾਂ ਸਟੇਟ ਬਣਾ ਲਈਏ ਤਾਂ ਉੱਥੇ ਜਿਹੜੇ ਇਹਨਾਂ ਦੇ ਹੱਕ ਦੇ ਹੈਗੇ ਆ, ਆਪਣੀ ਇੱਕ ਹੋਰ ਸਰਕਾਰ ਬਣ ਜੂਗੀ ਬੀਜੇਪੀ ਦੀ, ਹੈ ਨਾ। ਸੋ ਕਿਤੇ ਨਾ ਕਿਤੇ ਇਹਦੇ ਵਿੱਚ ਇਹ ਜਿਹੜੇ ਰਾਜਨੀਤਿਕ ਇੱਛਾਵਾਂ ਜਾਂ ਰਾਜਨੀਤਿਕ ਲਾਭ ਵਾਲਾ ਸਿਸਟਮ ਜਿਹੜਾ ਹੈਗਾ, ਉਹ ਦੋਨੋਂ ਪਾਸਿਆਂ ਦਾ ਹੈਗਾ। ਜਿਹੜੇ ਦੂਏ ਪਾਸੇ ਦੇ ਲੋਕ ਹੈਗੇ ਆ, ਜਿਨ੍ਹਾਂ ਨੂੰ ਅਸੀਂ ਕਹਿ ਦਈਏ ਇਹ ਗੋਰਖਾ ਵਾਲੇ, ਆਪਣਾ ਲਾਲਚ ਹੈਗਾ ਕਿ ਸਾਨੂੰ ਇੱਕ ਅਲੱਗ ਇਹ ਸਟੇਟ ਮਿਲ ਜੂਗਾ, ਰਾਜ ਮਿਲ ਜੂਗਾ, ਜਿੱਥੇ ਸਾਡੀ ਆਪਣੀ ਅਲੱਗ ਸੱਭਿਅਤਾ ਹੋਊਗੀ, ਸਾਡੀ ਆਪਣੀ ਇੱਕ ਬੋਲੀ, ਰਾਜ ਦੀ ਅਲੱਗ ਬੋਲੀ ਹੋਊਗੀ ਤੇ ਸਾਡੀਆਂ ਆਪਣੀਆਂ ਅਲੱਗ ਪਰੰਪਰਾਵਾਂ ਹੋਊਗੀਆਂ, ਹਨਾ। ਉਹਨਾਂ ਦੇ ਆਪਣੇ ਇੱਕ ਤਰ੍ਹਾਂ ਨਾਲ ਫਾਇਦੇ ਹੈਗੇ ਆ ਤੇ ਸਰਕਾਰਾਂ ਦੇ ਆਪਣੇ ਇਹਦੇ ਪਿੱਛੇ ਫਾਇਦੇ ਹੈਗੇ ਆ ਕਿ ਜੇ ਅਸੀਂ ਉਹਨਾਂ ਨੂੰ ਦੇ ਦਈਏ, ਉਹ ਇੱਕ ਤਰ੍ਹਾਂ ਨਾਲ ਸਾਡੇ ਨਾਲ ਜੁੜ ਜਾਣਗੇ। ਇਹ ਜਿਹੜਾ ਗੋਰਖਾਲੈਂਡ ਲੈਣ ਦਾ ਇਹਨਾਂ ਦੀ ਮੂਵਮੈਂਟ ਹੈਗੀ ਆ, ਉਹਦਾ ਅੰਦੋਲਨ ਅੱਜ ਦਾ ਨਹੀਂਗਾ, 1980 ਤੋਂ ਇਹ ਚੱਲਦਾ ਪਿਆ। ਗੋਰਖਾ ਜਨ ਮੁਕਤੀ ਮੋਰਚਾ, ਉਹਨਾਂ ਨੇ ਸਭ ਤੋਂ ਪਹਿਲਾਂ ਇਹਦਾ ਜਾਣੀ ਕਿ ਇਹ ਸ਼ੁਰੂਆਤ ਕੀਤੀ ਸੀਗੀ। ਤੇ ਇਹ ਜਿਹੜੇ ਗੋਰਖੇ ਹੈਗੇ ਵੀ ਉਹ ਆ ਜਿਹੜੇ ਨੇਪਾਲ ਤੇ ਭਾਰਤ ਦੇ ਵਿੱਚ ਜਿਹੜੇ ਇੱਕ ਛੋਟਾ ਜਿਹਾ ਜਾਣੀ ਕਿ ਉਹ ਰਾਜ ਤੁਹਾਨੂੰ ਦੱਸਿਆ, ਉਹਦੇ ਵਿੱਚ ਰਹਿਣੇ ਵਾਲੇ ਆ। ਤੇ ਇਹਨਾਂ ਦੀ ਜਿਹੜੀ ਭਾਸ਼ਾ ਹੈਗੀ ਆ, ਉਹ ਵੀ ਨੇਪਾਲੀ ਹੈਗੀ ਆ। ਇਸ ਤਰ੍ਹਾਂ ਦੇ ਗੋਰਖਾ ਹੁੰਦੇ ਆ ਜ਼ਿਆਦਾਤਰ, ਹਨਾ। ਆਪਣੇ ਮੈਨੂੰ ਹਾਸਾ ਤਾਂ ਆਇਆ, ਆਪਣੇ ਉਹ ਸ਼ਿਲਾਜੀਤ ਵੇਚਣ ਵਾਲੇ ਪੰਜਾਬ ਚ ਆਉਂਦੇ ਹੁੰਦੇ ਆ, ਮੈਨੂੰ ਉੱਦਾਂ ਦੇ ਲੱਗੇ। ਗੋਰਖਾ ਲੋਕ ਆ ਜਿਹੜੇ ਬੋਲਦੇ ਨੇਪਾਲੀ ਹੁੰਦੇ ਆ ਨਾ। ਸੋ ਇਸ ਤਰ੍ਹਾਂ ਇਹ ਆਪਣਾ ਇੱਕ ਅਲੱਗ ਰਾਜ ਚਾਹੁੰਦੇ ਆ ਕਿ ਸਾਡੀ ਉੱਥੇ ਅਲੱਗ ਬੋਲੀ ਵੀ ਹੋਵੇ, ਆਪਣਾ ਅਲੱਗ ਸੱਭਿਆਚਾਰ ਹੋਵੇ, ਸਾਨੂੰ ਜਿਹੜੀਆਂ ਇਹਨਾਂ ਦੀਆਂ ਇਹ ਟਰਾਈਬਸ ਹੈਗੀਆਂ, ਗਰੁੱਪ ਹੈਗੇ ਆ 11, ਉਹਨਾਂ ਨੂੰ ਇੱਕ ਐਸਟੀ ਦਾ ਦਰਜਾ ਵੀ ਮਿਲੇ। ਪੱਛਮੀ ਬੰਗਾਲ ਇੱਕ ਬਹੁਤ ਵੱਡਾ ਰਾਜ ਹੈਗਾ, ਤੁਹਾਨੂੰ ਦੇਖ ਹੀ ਲਿਆ ਨਾ। ਇਹਨਾਂ ਦਾ ਕਹਿਣਾ ਹੈ ਕਿ ਉੱਥੇ ਸਾਡੇ ਨਾਲ ਇੱਕ ਬਾਹਲਾ ਵਧੀਆ ਵਿਵਹਾਰ ਨਹੀਂ ਕੀਤਾ ਜਾਂਦਾ, ਇਸ ਲਈ ਸਾਨੂੰ ਇੱਕ ਅਲੱਗ ਸਟੇਟ ਦਿੱਤੀ ਜਾਵੇ। ਇੰਡੀਆ 'ਚ ਤਾਂ ਬਹੁਤ ਗੋਰਖਾ ਰਹਿ ਰਹੇ ਜਿਹੜੇ ਨੇਪਾਲ ਤੋਂ ਆ ਕੇ, ਮੈਨੂੰ ਲੱਗਦਾ ਪੰਜਾਬ 'ਚ ਵੀ ਰਹਿੰਦੇ ਹੋਣੇ ਆ, ਜਿਹੜੇ ਜ਼ਿਆਦਾਤਰ ਰੈਸਟੋਰੈਂਟਾਂ ਦੇ ਵਿੱਚ ਆਹ ਖਾਣਾ ਪਾਣੀ ਬਣਾਉਂਦੇ ਹੈਗੇ ਆ ਨਾ। ਸੋ ਗੋਰਖਾ ਉੱਦਾਂ ਵੀ ਬਹੁਤ ਮਸ਼ਹੂਰ ਹੈਗੇ ਆ, ਇਹ ਵਫਾਦਾਰੀ ਲਈ ਉਹ ਚਾਕੂ ਜਿਹਾ ਰੱਖਦੇ ਹੁੰਦੇ ਸੀਗੇ ਨਾ, ਫੌਜ ਦੇ ਵਿੱਚ ਵੀ ਇੰਡੀਆ ਦੀ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਇਹਨਾਂ ਦੀ ਵਫਾਦਾਰੀ ਬਾਹਲੀ ਮਸ਼ਹੂਰ ਹੈਗੀ ਆ। ਇਹ ਜਿਹੜੇ ਇਹ ਪੱਛਮੀ ਬੰਗਾਲ ਦੇ ਵਿੱਚ ਹੈਗੇ ਆ, ਇਹ ਰਫਲੀ 4 ਮਿਲੀਅਨ ਜਾਣੀ ਕਿ ਇੰਨੇ ਕੁ ਇਹ ਹੈਗੇ ਆ, ਜਿੱਦਾਂ ਇਹ ਦੱਸ ਰਹੇ ਆ ਨਾ ਜੀ। ਇਹ ਏਰੀਆ ਮੰਗ ਰਹੇ ਆ ਇਹ ਪੱਛਮੀ ਬੰਗਾਲ ਦੇ ਵਿੱਚੋਂ, ਉਹਦਾ ਇਹਨਾਂ ਨੇ ਲਗਭਗ ਇਹ ਹੈਗਾ 7500 ਸਕੁਏਅਰ ਕਿਲੋਮੀਟਰ ਦਾ ਏਰੀਆ ਹੈਗਾ ਨਾ ਜੀ। ਸਿੱਕਮ ਜਿਹੜਾ ਜਿੱਡਾ ਕੁ ਹੈਗਾ ਇੰਡੀਆ ਦੇ ਵਿੱਚ, ਓਡਾ ਕੁ ਇਹ ਇੱਕ ਹੋਰ ਰਾਜ ਜਾਣੀ ਕਿ ਕਹਿ ਲਓ ਕਿ ਉਨੀ ਕੁ ਹੀ ਏਰੀਏ ਦਾ ਇੱਕ ਰਾਜ ਨਵਾਂ ਬਣ ਸਕਦਾ, ਜੇਕਰ ਇਹ ਉਹਨਾਂ ਦੀਆਂ ਮੰਗਾਂ ਮੰਨ ਲੈਂਦੇ ਆ।
4 ਮਿਲੀਅਨ ਦੇ ਲਗਭਗ ਇਹਨਾਂ ਦੇ ਲੋਕ ਦੱਸੇ ਜਾਂਦੇ ਆ। ਇੰਨੀ ਕੁ ਹੀ ਜਨਸੰਖਿਆ ਮਨੀਪੁਰ ਤੇ ਤ੍ਰਿਪੁਰਾ ਇਹ ਦੋਨਾਂ ਨੂੰ ਮਿਲਾ ਕੇ ਹੀ ਹੋਣੀ ਆ, ਜਿੰਨੀ ਕੁ ਇਹ ਦੱਸੀ ਜਾ ਰਹੀ ਆ ਕਿ ਨਵੀਂ ਇਸ ਸਟੇਟ ਦੇ ਵਿੱਚ ਹੋਊਗੀ। ਉਹ ਇੱਕ ਨਵੀਂ ਸਟੇਟ ਹੋ ਸਕਦੀ ਹੈ ਇੰਡੀਆ ਦੀ ਆਉਣ ਵਾਲੇ ਕੁਝ ਸਮੇਂ ਦੇ ਵਿੱਚ, ਜਾਂ ਯੂਟੀ ਹੋ ਸਕਦੀ ਆ, ਜਿਸ ਤਰ੍ਹਾਂ ਵੀ ਇਹਨਾਂ ਦੀ ਗੱਲ ਬਣਦੀ ਆ, ਤੇ ਗੱਲ ਇਹਨਾਂ ਦੀ ਬਣ ਸਕਦੀ ਆ। ਜਿਸ ਤਰ੍ਹਾਂ ਜਿਹੜਾ ਦਾਰਜਲਿੰਗ ਦਾ ਬੀਜੇਪੀ ਦਾ ਨੇਤਾ ਸੀਗਾ ਰਾਜੂ ਬਿਸਤਾ, ਆ ਕੇ ਉਹਨਾਂ ਨੇ ਬਾਹਰ ਦੱਸਿਆ ਹੈਗਾ ਕਿ ਉਹਨਾਂ ਦੀ ਸ਼ਾਇਦ ਗੱਲ ਬਣ ਸਕਦੀ ਆ ਤੇ ਇਹ ਗੋਰਖਾਲੈਂਡ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵਾਂ ਰਾਜ ਸਟੇਟ ਇੰਡੀਆ ਦੀਆਂ ਜਿਹੜੀਆਂ ਬਾਕੀ ਸਟੇਟਾਂ ਹੈਗੀਆਂ ਉਹਦੇ ਵਿੱਚ ਐਡ ਆਨ ਹੋ ਸਕਦਾ ਆ। ਨਾਂ ਹੋਊਗਾ ਇਹਦਾ ਗੋਰਖਾਲੈਂਡ। ਇੰਗਲੈਂਡ ਤੋਂ ਬਾਅਦ ਨਵਾਂ ਹੀ ਲੈਂਡ ਆ ਗਿਆ ਗੋਰਖਾਲੈਂਡ। ਇੱਕ ਜਾਣਕਾਰੀ ਦੇਣੀ ਸੀਗੀ, ਵਧੀਆ ਲੱਗੀ ਥੱਲੇ ਕਮੈਂਟ ਕਰਕੇ ਦੱਸ ਦਿਓ, ਕੁਝ ਕਮੀ ਪੇਸ਼ੀ ਹੋਈ ਤਾਂ ਵੀ ਜ਼ਰੂਰ ਦੱਸ ਦਿਓ, ਅੱਗੇ ਤੋਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।